ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਪੈਂਦਾ ਹੈ। ਨੇੜੇ ਇਹਦੇ ਬਿਲਾਸਪੁਰ ਹੈ, ਇਹ ਤੋਂ ਇਲਾਵਾ ਦੋਸਤੋ ਇਹਦੇ ਨੇੜੇ ਭਾਗੀਕੇ ਵੀ ਰਹਿ ਜਾਂਦਾ। ਸੋ ਅੱਜ ਦੀ ਵੀਡੀਓ ਜਿਹੜੀ ਉਹ ਮਾਛੀਕੇ ਪਿੰਡ ਦੇ ਵਿੱਚੋਂ ਤੇ ਬਾਈ ਬਲਵਿੰਦਰ ਦੇ ਘਰੋਂ ਇਹ ਵੀਡੀਓ ਬਣਾ ਰਹੇ ਆ। ਦੋ ਨਗ ਇਸ ਵੀਡੀਓ 'ਚ ਦਿਖਾਉਣਾ ਹੈ, ਦੋਨੇ ਹੀ ਝੋਟੀਆਂ ਜਿਹੜੀਆਂ ਉਹ ਤਾਜ਼ੀਆਂ ਸੂਈਆਂ ਵੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੂਏ ਸਵਾਏ ਪਸ਼ੂ ਬਾਰੇ ਹਮੇਸ਼ਾ ਹਰੇਕ ਵੀਡੀਓ 'ਚ ਕਹੀਦਾ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ, ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਂਦਾ ਤੁਹਾਡਾ ਹੱਕ ਹੈ ਦੋ ਟਾਈਮ ਚੋਣ ਦਾ। ਮਾਲਕ ਦੇ ਘਰੇ ਤਸੱਲੀ ਕਰ ਲਿਆ ਕਰੋ, ਉਦੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ ਵੀ ਤੁਸੀਂ ਇਹਨਾਂ ਤੋਂ ਕਿੰਨਾ ਦੁੱਧ ਜਿਹੜਾ ਉਹ ਚੋਣੇ ਹੋ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਝੋਟੀ ਤੋਂ ਪਹਿਲਾਂ, ਉਦੋਂ ਬਾਅਦ 'ਚ 2 ਨੰਬਰ ਤੇ ਝੋਟੀ ਤੁਹਾਨੂੰ ਦਿਖਾ ਦਿਆਂਗੇ। ਪਹਿਲੇ ਨੰਬਰ ਵਾਲੀ ਝੋਟੀ ਜਿਹੜੀ ਇਸ ਸਾਈਡ ਵਾਲੀ, ਇਹ ਤੋਂ ਸ਼ੁਰੂਆਤ ਕਰਦੇ ਹਾਂ। ਬਲਵਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਦੋ ਝੋਟੀਆਂ ਦਿਖਾ ਰਹੇ ਹਾਂ ਆਪਾਂ।
ਹਾਂ ਬਾਈ ਜਗਜੀਤ, ਦੋਨੇ ਹੀ ਪਲੂਣਾਂ ਗੀਆਂ, ਦੋਨੇ ਹੀ ਦੋ ਦੋ ਦੰਦ ਆ, ਦੋਨਾਂ ਮਗਰ ਹੀ ਬੱਚੇ ਕੱਟੇ ਆ ਬਾਈ।
ਪਹਿਲੇ ਨੰਬਰ ਵਾਲੀ ਕਿੰਨੇ ਦਿਨਾਂ ਦੀ ਸੂਈ ਹੈ?
ਪਹਿਲੇ ਨੰਬਰ ਵਾਲੀ ਨੂੰ ਬਾਈ ਅੱਜ 3 ਦਿਨ ਹੋ ਗਏ ਸੂਈ ਨੂੰ ਜਗਜੀਤ, ਚੌਥਾ ਦਿਨ ਸਟਾਰਟ ਆ ਬਾਈ। 9 ਕਿਲੋ ਬੌਲਾ ਕੰਡੇ ਵਾਲਾ ਹੋਊਗਾ, 9 9.5 ਕਿਲੋ ਤੋਲਣ ਵਾਲਾ।
ਰੇਟ ਇਹਦਾ ਬਲਵਿੰਦਰ?
ਰੇਟ ਬਾਈ 1.35 ਦੀ ਕੱਟੀ ਦੇਵਾਂਗੇ ਜਗਜੀਤ।
ਖੋਲੀ ਨੂੰ। ਦੋਸਤੋ ਰੇਟ 1,35,000 ਹੈ। 9 ਕਿਲੋ ਬੌਲਾ ਤੀਜੇ ਚੌਥੇ ਦਿਨ ਹੀ ਦੱਸਿਆ ਤੁਹਾਨੂੰ, ਤੇ ਉਹ ਤੁਸੀਂ ਚੋ ਸਕਦੇ ਹੋ, ਤੁਹਾਡੀ ਹਿੰਮਤ ਹੈ। ਬਹੁਤ ਸੋਹਣਾ ਸਿੰਗ, ਓਨਾ ਹੀ ਸੋਹਣਾ ਢਾਂਚਾ ਹੈ, ਥਣਾਂ 'ਚ ਬਿੱਥੀ ਚੰਗੀ ਦੀਂਦੀ ਹੈ। ਬਾਕੀ ਹਵਾਨਾ ਬੈਕ ਸਾਈਡ ਤੋਂ ਦੇਖ ਲਓ, ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ ਹੁੰਦਾ। ਪੁੜਿਆਂ ਦੀ ਸ਼ੇਪ ਤੋਂ ਚੰਗੀ ਹੈ, ਸੋਹਣੀ ਝੋਟੀ ਹੈ, ਢਾਂਚੇ ਦੀ ਵੀ, ਬਾਕੀ ਸਿੰਗਾਂ ਦੀ ਵੀ। ਸੋ ਫੇਰ ਇਹਦਾ ਤੁਸੀਂ ਹਵਾਨਾ ਇਸ ਸਾਈਡ ਤੋਂ ਦੇਖੋ, ਇਹ ਬਣਤਰ ਇਹਦੀ ਤੁਸੀਂ ਦੇਖ ਲਈਏ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ ਜਿਹਨੇ ਖਰੀਦਣੀ ਹੈ। ਬਲਵਿੰਦਰ ਇਹਦੀ ਮਾੜੀ ਪੂਛ ਫੜੀ ਬਾਈ, ਜਾਂ ਇੱਕ ਗੇੜਾ ਹੋਰ ਕਢਵਾ ਦਿਆਂਗੇ? ਚਲ ਗੇੜਾ ਹੀ ਕਢਾ ਦੇ ਹੋਰ।
ਕਢਵਾ ਦਿੰਦੇ।
ਦੋਸਤੋ ਸਿੰਗ ਫੇਰ ਦੇਖ ਲਓ, ਇੱਕ ਗੇੜਾ ਹੋਰ ਬਾਹਰਲੇ ਪਾਸੇ ਨੂੰ ਲਵਾ ਦਿੰਨੇ ਆਪਾਂ। ਇਦਾਂ ਦਾ ਰੁੱਖ ਹੈ ਇਹਦੇ ਥਣ ਹਵਾਨੇ ਦਾ। ਸੋ ਆਪਦੇ ਵੱਲੋਂ ਕੋਸ਼ਿਸ਼ ਰਹਿੰਦੀ ਹੈ ਵੀ ਹਰੇਕ ਪੱਖ ਤੋਂ ਪਸ਼ੂ ਤੁਹਾਨੂੰ ਦਿਖਾ ਸਕੀਏ। ਬਾਕੀ ਜਿਹਨੇ ਖਰੀਦਣਾ ਹੁੰਦਾ ਪਸ਼ੂ, ਬਾਕੀ ਜ਼ਿੰਮੇਵਾਰੀ ਉਹਦੀ ਵੀ ਹੁੰਦੀ ਹੈ ਵੀ ਉਹ ਵੀ ਤਸੱਲੀ ਕਰੇ। ਹੁਣ ਇਸ ਸਾਈਡ ਤੋਂ ਵੀ ਇਹਦੇ ਥਣਾਂ 'ਚ ਬਿੱਥੀ ਤੁਸੀਂ ਦੇਖ ਲਓ। ਸੋ ਇਹ ਝੋਟੀ ਪਹਿਲੇ ਨੰਬਰ ਤੇ 1,35,000 ਇਹਦਾ ਰੇਟ ਰੱਖਿਆ। ਇਹਨੇ ਕੱਟੇ ਨੂੰ ਜਨਮ ਦਿੱਤਾ। ਬੌਲੇ ਦੇ ਵਿੱਚ ਝੋਟੀ, ਕਿਉਂਕਿ ਹਜੇ ਬਿਲਕੁਲ ਤਾਜ਼ੀ ਸੂਈ ਵੀ ਹੈ। ਲਵਾ ਬੱਚਾ ਤੁਸੀਂ ਇੱਧਰ ਇਹਦਾ ਦੇਖ ਸਕਦੇ ਹੋ। 2 ਨੰਬਰ ਤੇ ਝੋਟੀ ਜਿਹੜੀ, ਇਹਦੀ ਵੀ ਡਿਟੇਲ ਬਾਈ ਤੋਂ ਪੁੱਛਦੇ ਹਾਂ। ਬਲਵਿੰਦਰ, ਜਿਹੜੀ 2 ਨੰਬਰ ਤੇ ਝੋਟੀ ਬਾਈ,
ਇਹ ਵੀ ਬਾਈ ਜਗਜੀਤ ਪਹਿਲਾ ਸੂਆ, ਇਹ ਵੀ ਦੋ ਦੰਦ ਦੀ ਆ। ਇਹਨੂੰ ਅੱਜ ਛੇਵਾਂ ਸੱਤਵਾਂ ਦਿਨ, ਇਹਦੇ ਥੱਲੇ 10 ਕਿਲੋ ਤੋਂ ਬਾਹਰ ਹੀ ਦੁੱਧ ਹੋਊਗਾ।
ਸੂਈ
ਕੋਈ 10 ਕਿਲੋ ਦੁੱਧ ਮੰਨ ਕੇ ਸੌਦਾ ਕਰ ਲਈ ਬਾਈ।
ਠੀਕ, ਰੇਟ ਇਹਦਾ?
ਰੇਟ ਇਹ ਵੀ 1.35 ਦੀ ਵੀ ਦੇਵਾਂਗੇ।
ਖੋਲੀ ਦੋਸਤੋ ਰੇਟ ਇਹਦਾ ਵੀ 1.35 ਹੈ। ਅੱਜ ਛੇਵਾਂ ਸੱਤਵਾਂ ਦਿਨ ਬਾਈ ਦੱਸਦਾ ਤੇ 10 ਕਿਲੋ ਵਾਂਗੂ ਬੌਲਾ ਜਾਂ ਦੁੱਧ ਕਹਿ ਲਓ ਇਹਦੇ ਥੱਲੇ ਹੈਗਾ।
ਥਣ ਇਹਦੇ ਵੀ ਸੋਹਣੇ ਆ ਦੋਸਤੋ। ਹਵਾਨਾ ਤੁਸੀਂ ਐਵੇਂ ਦੇਖ ਸਕਦੇ ਹੋ, ਇਹ ਪੱਕੇ ਹਵਾਨੇ ਦੀ ਹੈ, ਵਿਖਾਵਾ ਪਛਾਣ ਨੂੰ ਘੱਟ ਕਰਦੀ ਹੈ ਝੋਟੀ। ਖੈਰ ਹਾਜ਼ਰ ਦੁੱਧ ਚੋ ਕੇ ਲੈ ਲਓ ਜੀ। ਸਿੰਗ ਸੋਹਣੇ ਆ, ਮੂੰਹ ਮੱਥਾ ਚੰਗਾ। ਸੋ ਇਹ ਝੋਟੀ 2 ਨੰਬਰ ਤੇ ਤੁਹਾਨੂੰ ਤੋਰ ਕੇ ਦਿਖਾ ਰਹੇ ਹਾਂ। ਸੋ ਦੋਸਤੋ ਸਿੰਗ ਇਹਦੇ ਵੀ ਤੁਸੀਂ ਦੇਖ ਲਓ। ਤੋਰ ਦੇ ਬਈ ਫੇਰ ਇੱਕ ਗੇੜਾ ਹੋਰ ਇਹਦਾ ਕਢਾਉਣੇ। ਸੋ ਇਹਦਾ ਥਣ ਹਵਾਨਾ ਇਸ ਤਰੀਕੇ ਨਾਲ ਦੇਖ ਲਓ। ਬਾ ਮੋੜ ਲਾ ਬਲਵਿੰਦਰ ਬਾਈ। ਸੋ ਇਹ ਵੀ ਝੋਟੀ ਦੋਸਤੋ ਪਹਿਲਣ ਦੋ ਦੰਦ ਹੈ।
ਜਮਾ ਦੋ ਦੋ ਦੰਦ ਓਰੀਜਨਲ ਆ ਬਾਈ।
ਦੰਦ ਕੋਈ ਵੀ ਭਰਾ ਬਾਈ ਕਹਿੰਦਾ ਵੀ ਇੱਥੇ ਆ ਕੇ ਮੂੰਹ ਖੋਲੇ ਇਹਨਾਂ ਦਾ ਤੇ ਦੇਖ ਲੈ, ਦੋ ਦੋ ਦੰਦ ਹੀ ਹੋਣਗੀਆਂ, ਮਤਲਬ ਐਵੇਂ ਕਹੀ ਹੋਈ ਗੱਲ ਨਹੀਂ ਹੋਊਗੀ। ਸੋ ਇਹਨਾਂ ਦੇ ਨਾਲ ਤੁਹਾਨੂੰ ਧਾਰਾਂ ਵੀ ਜਿਹੜੀਆਂ ਮਾਰ ਕੇ ਇਸੇ ਵੀਡੀਓ 'ਚ ਦਿਖਾ
ਆਹ ਦੇਖ ਲੈ ਬਾਈ ਜਗਜੀਤ ਦੰਦ।
ਕਨਫਰਮ ਆ ਦੋ ਦੰਦ ਦੋਸਤੋ, ਮੂੰਹ ਇਹਨੇ ਫੜਾ ਲਿਆ ਕਰਮ ਵਾਲੀ ਨੇ ਤੇ ਹਵਾਨਾ ਇਹਦਾ ਫੇਰ ਦੇਖ ਲਓ, ਇਸ ਤਰ੍ਹਾਂ ਦਾ ਰੋਕੇ ਦੇ ਹਵਾਨੇ ਦਾ। ਸੋ ਦੋਸਤੋ ਇਹ ਦੋਨਾਂ ਝੋਟੀਆਂ ਨੂੰ ਜਿਹੜਾ ਬੱਚੇ ਲਾਤੇ ਸੀਗੇ ਤੇ ਇਹ ਝੋਟੀ ਤੁਹਾਨੂੰ ਦਿਖਾਉਣੇ ਆ ਪਸਮਾ ਦੇ ਵਿੱਚ। ਇੱਧਰਲੀ ਝੋਟੀ ਵੀ ਜਿਹੜੀ ਉਹ ਪਸਮਾਉਣੀ ਛੇਤੀ ਤੇ ਤੁਹਾਨੂੰ ਇਹ ਵੀ ਦਿਖਾ ਦਿਆਂਗੇ। ਹੈ ਪਹਿਲਣਾ ਪਰ ਸੀਲ ਸ਼ਰੀਫ ਹੈ, ਮਤਲਬ ਚਵਾਈ ਚ ਠੰਡੀਆਂ। ਮਾੜਾ ਹਵਾਨਾ ਬਲਵਿੰਦਰ ਬਾਈ ਦਿਖਾ ਦਈਏ ਮਗਰ।
ਫੜਦਾ ਪੂਛ ਮਾੜੀ ਜੀ।
ਮਾੜੀ ਪੂਛ ਫੜੀ। ਸੋ ਹਵਾਨਾ ਦੇਖੋ ਕਰਮ ਵਾਲੀ ਦਾ, ਸੋਹਣਾ ਪਸਮਾ ਇਸ ਝੋਟੀ ਨੇ ਕੀਤਾ। ਬਾਈ ਮਾਰੀ ਧਾਰਾਂ ਬਲਵਿੰਦਰ ਪਹਿਲਾਂ, ਇੱਧਰ ਵੀ ਪਸਮਾ ਦੇਖ ਲਓ ਇਹਦਾ। ਸੋ ਦੋਸਤੋ ਪਹਿਲਾਂ ਇਸ ਝੋਟੀ ਦੀਆਂ ਧਾਰਾਂ ਦੇਖਦੇ ਹਾਂ, ਤੁਸੀਂ ਪਸਮਾ ਫੇਰ ਦੇਖ ਲਓ ਕਰਮ ਵਾਲੀ ਦਾ। ਧਾਰਾਂ ਅਗਲੇ ਥਣਾਂ ਚੋਂ ਪੋਲੀ ਧਾਰ ਹੈ ਬਾਈ, ਪਿਛਲੇ ਥਣਾਂ ਚੋਂ ਮਾਰੀ ਧਾਰਾਂ। ਮੈਂ ਧਾਰਾਂ ਹੀ ਦਿਖਾਉਣੀਆਂ ਸਿਰਫ ਦੋਸਤੋ, ਇਹ ਵੀ ਪਿਛਲੇ ਥਣਾਂ ਚੋਂ ਧਾਰਾਂ। ਸੋ ਚਵਾਈ ਸਾਫ ਸੁਥਰੀ ਹੈ, ਝੋਟੀ ਵੀ ਸੋਹਣੀ ਹੈ। ਸੋ ਜਿਹੜੀ ਦੂਜੀ ਝੋਟੀ ਹੈ ਇਹਦੀਆਂ ਵੀ ਧਾਰਾਂ ਤੁਹਾਨੂੰ ਦਿਖਾਊਂਗਾ। ਪਸਮਾ ਇਹਦਾ ਵੀ ਬਹੁਤ ਸੋਹਣਾ, ਚਾਰੇ ਥਣ ਇੱਕੋ ਜਿਹੇ ਆ। ਪਹਿਲਾਂ ਅਗਲੇ ਥਣਾਂ ਚੋਂ ਧਾਰਾਂ, ਇਹ ਅਗਲੇ ਥਣਾਂ ਚੋਂ ਧਾਰਾਂ, ਪਿਛਲਿਆਂ ਚੋਂ ਮਾਰੀ ਜਸਕਰਨ ਮਾਰੀ ਬਾਈ ਪਿਛਲੇ ਥਣਾਂ ਚੋਂ ਧਾਰਾਂ। ਇਹ ਪਿਛਲੇ ਥਣਾਂ ਚੋਂ ਧਾਰਾਂ। ਚਵਾਈ ਦੋਨਾਂ ਝੋਟੀਆਂ ਦੀ ਸਾਫ ਸੁਥਰੀ ਹੈ, ਬਾਕੀ ਝੋਟੀਆਂ ਸੋਹਣੀਆਂ ਵੀ ਹੈ। ਸੋ ਬਾਕੀ ਤੁਸੀਂ ਆ ਕੇ ਤਸੱਲੀ ਕਰਿਓ, ਜਿਹੜਾ ਨਗ ਖਰੀਦਣਾ ਚਾਹੋ, ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਚੱਲੀ ਜਾਂਦਾ। ਸੋ ਇਹ ਦੋਨੇ ਝੋਟੀਆਂ ਦੋਸਤੋ ਵਿਕਰੀ ਵਾਸਤੇ ਅੱਜ ਬਾਈ ਕੋਲ ਮੌਜੂਦ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।